ਕਿਆ ਬਾਤ ਹੈ!
ਗੁਰਬਾਣੀ ਦੇ ਉੱਤੇ ਹੈ ਜੀ, ਇਹ ਜਿਹੜੇ ਆਪਣੇ ਰਿਲੀਜਨ ਆ ਉਹਨਾਂ ਦੇ ਉੱਤੇ।
ਕਿਆ ਬਾਤ ਹੈ!
ਮੈਮ, ਤੁਸੀਂ ਇੱਧਰ ਆ ਜਾਓ ਪਲੀਜ਼।
ਆਪ ਜੀ, thank you, thank you ਬਹੁਤ।
ਧੰਨ ਸਾਹਿਬ ਨੂੰ ਅਰੈਸਟ ਕੀਤਾ ਗਿਆ, ਫਿਰ ਦਿੱਲੀ ਜਾਇਆ ਗਿਆ। ਦਿੱਲੀ ਰਾਜਾ ਰਾਮ ਸਿੰਘ ਨੇ ਬਾਦਸ਼ਾਹ ਨੂੰ ਕਿਹਾ ਵੀ
ਅੱਜ ਮੈਂ ਵੀਸੀ ਸਾਹਿਬ ਦਾ ਬੜਾ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੀ ਸਾਰੀ ਜਿਹੜੀ ਸਾਹਿਤਿਕ ਟੀਮ, ਜਿਹੜੀ ਇਤਿਹਾਸਕਾਰਾਂ ਦੀ ਜਿਹੜੀ ਟੀਮ, ਉਹਨਾਂ ਨਾਲ ਮੇਰੀ ਮੀਟਿੰਗ ਕਰਾਈ ਔਰ ਪੰਜਾਬ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਦੀ 350 ਸਾਲਾ ਆ ਰਹੀ ਸ਼ਤਾਬਦੀ ਔਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸਥਾਪਨਾ ਦਿਵਸ ਦੇ ਸੰਬੰਧ ਵਿੱਚ ਆ ਰਹੀ ਜਿਹੜੀ ਸ਼ਤਾਬਦੀ, ਜਿਹੜੀ ਅਗਲੇ ਸਾਲ ਆਉਣੀ ਹੈ, ਉਹਨਾਂ ਨੂੰ ਕਿਸ ਤਰ੍ਹਾਂ ਬਹੁਤ ਇਫੈਕਟਿਵ ਤਰੀਕੇ ਨਾਲ ਮਨਾਇਆ ਜਾ ਸਕੇ, ਗੁਰੂ ਸਾਹਿਬਾਨ ਦਾ ਜਿਹੜਾ ਸੁਨੇਹਾ ਹੈ, ਜਿਹੜੀ ਸ਼ਹਾਦਤ ਦਾ ਸੁਨੇਹਾ ਹੈ, ਜਿਹੜਾ ਸਾਡਾ ਵਿਰਸਾ ਹੈ, ਉਹਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਕਿਸ ਤਰ੍ਹਾਂ ਪਹੁੰਚਾਇਆ ਜਾ ਸਕੇ, ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਸਾਡੀ ਜਿਹੜੀ ਇਤਿਹਾਸਕ ਧਰੋਹਰ ਹੈ, ਉਹਨਾਂ ਦੀ ਇਤਿਹਾਸਕ ਮਹੱਤਤਾ, ਕਿਸ ਤਰ੍ਹਾਂ ਸਥਾਪਨਾ ਹੋਈ, ਉਹ ਸਾਰੀ ਇਨਫੋਰਮੇਸ਼ਨ ਨੂੰ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਬੈਠੇ ਜਨਮਾਨਸ ਤੱਕ ਪਹੁੰਚਾਇਆ ਜਾ ਸਕੇ, ਉਹਦੇ ਲਈ ਅੱਜ ਇੱਥੇ ਵਿਚਾਰਾਂ ਹੋਈਆਂ। ਸਾਡੇ ਵੀਸੀ ਸਾਹਿਬ ਵੱਲੋਂ ਔਰ ਇਹਨਾਂ ਦੇ ਸਾਰੇ ਸਟਾਫ ਵੱਲੋਂ ਸੁਝਾਅ ਦਿੱਤੇ ਗਏ। ਸੋ ਇਹ ਸੁਝਾਅ ਪੰਜਾਬ ਸਰਕਾਰ ਨੂੰ ਕਨਵੇ ਕੀਤੇ ਜਾਣਗੇ। ਸੋ ਮੈਂ ਆਪ ਸਭ ਦਾ ਵੀ ਧੰਨਵਾਦੀ ਹਾਂ, ਜਿਹੜੇ ਆਪ ਸਭ ਵੀ ਸਮਾਂ ਕੱਢ ਕੇ ਇੱਥੇ ਆਏ ਹੋ।
ਸੰਧਵਾ ਸਾਹਿਬ।